ਹਾਂਜੀ, ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅੱਜ ਜਿਹੜੀ ਆਪਾਂ ਤੁਹਾਡੇ ਨਾਲ ਜਿਸ ਟੌਪਿਕ ਤੇ ਗੱਲ ਕਰਨੀ ਆ, ਉਹ ਹੈਗਾ ਵੀ ਕੈਨੇਡਾ ਦੇ ਵਿੱਚ ਬਜ਼ੁਰਗਾਂ ਦੀ ਜਿਹੜੀ ਕੀ ਸਿਚੁਏਸ਼ਨ ਆ। ਬਹੁਤ ਸਾਰੇ ਲੋਕਾਂ ਨੂੰ ਹਨਾ ਬੋਲਦੇ ਸੁਣਿਆ, ਬਹੁਤ ਸਾਰੇ ਲੋਕਾਂ ਨੂੰ ਦੇਖਿਆ। ਕੱਲ੍ਹ ਦੀ ਗੱਲ ਆ, ਅੱਗੇ ਵੀ ਉੱਦਾਂ ਮੈਂ ਬਹੁਤ ਨੋਟ ਕਰਦੀ ਰਹਿੰਦੀ ਆ, ਪਰ ਸ਼ਾਮੀ ਜਦੋਂ ਮੈਂ ਕੰਮ ਤੋਂ ਆ ਰਹੀ ਸੀਗੀ ਨਾ, ਤੇ ਮੇਰੇ ਕੋਲ ਇੱਕ ਬਜ਼ੁਰਗ ਅੰਕਲ ਬੈਠੇ, ਉਹ ਨਾ ਕੰਟੀਨਿਊਸਲੀ ਦੇਖੀ ਜਾ ਰਹੇ ਸੀਗੇ। ਜਿਵੇਂ ਆਪਾਂ ਨੂੰ ਜਦੋਂ ਆਪਾਂ ਸਿੱਧੇ ਵੀ ਦੇਖਦੇ, ਆਪਾਂ ਨੂੰ ਪਤਾ ਲੱਗ ਜਾਂਦਾ ਨਾ ਕਿ ਕੋਈ ਮੇਰੇ ਵੱਲ ਦੇਖ ਰਿਹਾ ਨਾ। ਮੈਂ ਥੋੜ੍ਹਾ ਜਿਹਾ ਝੱਕ ਗਈ ਵੀ ਕਈ ਵਾਰੀ ਨਹੀਂ, ਜਦੋਂ ਆਪਾਂ ਕਿਸੇ ਨੂੰ ਜਾਣਦੇ ਨਹੀਂ, ਡਰ ਜਿਹਾ ਵੀ ਲੱਗਦਾ ਵੀ ਕਈ ਵਾਰ ਤੁਸੀਂ ਥੋੜ੍ਹਾ ਜਿਹਾ ਬੁਲਾ ਲਓ ਤੇ ਅਗਲਾ, ਤੁਸੀਂ ਸਮਝ ਹੀ ਸਕਦੇ ਹੋ ਹਨਾ। ਫਿਰ ਹਨਾ ਅੰਕਲ ਨੇ ਬੁਲਾ ਹੀ ਲਿਆ, ਪੁੱਛ ਹੀ ਲਿਆ ਕਿ ਇੱਦਾਂ ਬੱਸਾਂ ਦਾ ਪੁੱਛਣ ਲੱਗ ਗਏ, ਇੱਦਾਂ ਅੱਜ ਬੱਸ ਲੇਟ ਆ ਇੱਦਾਂ। ਜਿਹੜੀ ਮੇਨ ਮੇਰੀ ਗੱਲ ਤੁਹਾਡੇ ਨਾਲ ਡਿਸਕਸ ਕਰਨ ਦੀ, ਉਹ ਇਹ ਆ ਕਿ ਇੱਥੇ ਨਾ ਬਜ਼ੁਰਗ ਜਿਹੜੇ ਆ, ਉਹਨਾਂ ਨੂੰ ਘਰ ਦੇ ਵਿੱਚ ਪ੍ਰੋਪਰ ਸਮਾਂ ਨਹੀਂ ਦਿੱਤਾ ਜਾਂਦਾ, ਕਿ ਇੱਥੇ ਦੀ ਲਾਈਫ ਬਹੁਤ ਬਿਜ਼ੀ ਆ ਤੇ ਉਹ ਬਾਹਰ ਲੱਭਦੇ ਆ ਕਿ ਕੋਈ ਸਾਡੇ ਨਾਲ ਗੱਲਾਂ ਕਰੇ, ਕੋਈ ਸਾਨੂੰ ਬੁਲਾਵੇ। ਪਰ ਜੋ ਮਾਹੌਲ ਚੱਲਦਾ, ਹਰ ਕੋਈ ਡਰਦਾ, ਆਪਾਂ ਜਿਹਨੂੰ ਜਾਣਦੇ ਨਹੀਂ, ਆਪਾਂ ਇੰਨੇ ਖੁੱਲ੍ਹ ਕੇ ਗੱਲਾਂ ਨਹੀਂ ਕਰ ਸਕਦੇ। ਔਰ ਜੇ ਘਰ ਦੇ ਵਿੱਚ ਉਹਨਾਂ ਨੂੰ ਸਮਾਂ ਨਹੀਂ ਮਿਲਦਾ, ਇਹਦਾ ਮਤਲਬ ਇਹ ਨਹੀਂ ਕਿ ਉਹਨਾਂ ਦੇ ਬੱਚੇ ਉਹਨਾਂ ਨੂੰ ਪਿਆਰ ਨਹੀਂ ਕਰਦੇ, ਪਰ ਇੱਥੋਂ ਦੀ ਜਿਹੜੀ ਲਾਈਫ ਆ ਨਾ, ਬਹੁਤ ਜ਼ਿਆਦਾ ਸਟ੍ਰੈਸ ਵਾਲੀ ਆ ਬਹੁਤ। ਜਿਨ੍ਹਾਂ ਦੇ ਬੱਚੇ ਕੈਨੇਡਾ 'ਚ ਆ ਜਾਂ ਜਿਹੜੇ ਆਪ ਰਹਿ ਕੇ ਗਏ ਆ, ਉਹ ਮੇਰੀ ਗੱਲ ਨੂੰ ਚੰਗੀ ਤਰ੍ਹਾਂ ਸਮਝ ਰਹੇ ਆ ਕਿ ਇੱਥੇ ਇੰਨੇ ਜ਼ਿਆਦਾ ਖਰਚੇ, ਘਰਾਂ ਦੀ ਕਿਸ਼ਤਾਂ, ਬਿੱਲ, ਬੱਤੀਆਂ, ਤੁਸੀਂ ਮਤਲਬ ਕਿ ਇੱਥੇ 2-4 ਦਿਨ ਵੀ ਵਿਹਲੇ ਰਹਿ ਕੇ ਸੋਚ ਵੀ ਨਹੀਂ ਸਕਦੇ ਹੈਗੇ ਕਿ ਅਸੀਂ ਆਰਾਮ ਨਾਲ ਇੱਥੇ ਵਿਹਲੇ ਬਹਿ ਜਾਂਗੇ, ਤੇ ਕੰਮ 'ਤੇ ਜਾਣਾ ਹੀ ਪੈਂਦਾ। ਸੋ ਇੰਨੀ ਕੁ ਜ਼ਿਆਦਾ ਭੱਜ ਨੱਠ ਬਜ਼ੁਰਗਾਂ ਨੂੰ ਮੋਸਟਲੀ, ਜਿਵੇਂ ਬੱਚੇ ਛੋਟੇ ਆ ਹਨਾ, ਘਰ 'ਚ ਸਾਂਭ ਲੈਂਦੇ ਆ, ਰੱਖ ਲੈਂਦੇ ਆ ਉਹ। ਤੇ ਅੰਕਲ ਨੇ ਮੈਨੂੰ ਦੱਸਿਆ ਕਿ ਅਸੀਂ 2002 'ਚ ਆਏ ਸੀਗੇ ਤੇ ਉਦੋਂ ਤੇ ਹੁਣ ਦੇ ਮਾਹੌਲ 'ਚ ਬਹੁਤ ਜ਼ਿਆਦਾ ਫਰਕ ਪੈ ਗਿਆ, ਕਿ ਉਦੋਂ ਕੰਮ ਵਾਧੂ ਸੀ, ਉਦੋਂ ਮਾਹੌਲ ਬੜਾ ਵਧੀਆ ਸੀ। ਸਾਰਾ ਕੁਛ ਅੰਕਲ ਨੇ ਮੇਰੇ ਨਾਲ ਡਿਸਕਸ ਕੀਤਾ। ਮੈਂ ਟਰੂਲੀ ਅੱਜ ਤੁਹਾਡੇ ਨਾਲ ਸਾਰੀਆਂ ਗੱਲਾਂ ਡਿਸਕਸ ਕਰੂੰਗੀ ਜੋ ਮੈਂ 4 ਸਾਲਾਂ 'ਚ ਇੱਥੇ ਦੇਖੀਆਂ ਤੇ ਜੋ ਇੱਥੋਂ ਦੀ ਸੱਚਾਈ ਹੈ, ਜੋ ਬਹੁਤ ਸਾਰੇ ਲੋਕ ਕਵਰ ਨਹੀਂ ਕਰਦੇ। ਤੇ ਦੂਜੀ ਗੱਲ ਇਹ ਵੀ ਹੁੰਦੀ ਹੈ ਕਿ ਜਿਵੇਂ ਆਪਾਂ ਕੈਨੇਡਾ ਦੀ ਗੱਲ ਲਾ ਲਈ ਜਾਂ ਕਿਸੇ ਵੀ ਕੰਟਰੀ ਦੀ, ਹਰ ਕੰਟਰੀ ਦੇ ਵਿੱਚ ਕੁਛ ਕਮੀਆਂ ਖੂਬੀਆਂ ਹੁੰਦੀਆਂ ਨੇ। ਹੁਣ ਜੇ ਮੰਨ ਲਓ ਕਿ ਮੈਂ ਇੱਥੇ ਬੈਠ ਕੇ 10 ਮਿੰਟ ਦਾ ਤੁਹਾਨੂੰ ਇੱਥੋਂ ਦਾ ਵਿਊ ਦਿਖਾ ਦਿੰਦੀ ਹਾਂ ਵੀਡੀਓ, ਇਹਦਾ ਮਤਲਬ ਇਹ ਕਦੇ ਨਹੀਂ ਹੈਗਾ ਵੀ ਸਾਰਾ ਕੈਨੇਡਾ ਹੀ ਬਹੁਤ ਚੰਗਾ ਜਾਂ ਇੱਥੇ ਵੀ ਬੁਰਾਈਆਂ ਚੀਜ਼ਾਂ ਹੈ ਹੀ ਨਹੀਂ ਹੈਗੀਆਂ, ਹਨਾ। ਤੁਸੀਂ ਉਹਨਾਂ ਲੋਕਾਂ ਨੂੰ ਮਿਲ ਕੇ ਜਦੋਂ ਦੇਖੋਗੇ ਕਿ ਇੱਥੋਂ ਦਾ ਸੱਚ ਇਹ ਵੀ ਆ, ਜਿਹਨੂੰ ਦੇਖਣ ਤੋਂ ਬਾਅਦ ਕਈ ਕਹਿ ਦਿੰਦੇ ਵੀ ਮੈਂ ਨਹੀਂ ਜਾਣਾ ਉੱਥੇ, ਮੈਂ ਇੱਥੇ ਹੀ ਠੀਕ ਆ, ਆਪਣੇ ਘਰ ਹੀ ਠੀਕ ਆ, ਕਿਉਂਕਿ ਇੱਥੋਂ ਦੀ ਜਿਹੜੀ ਲਾਈਫ ਆ ਬਹੁਤ ਜ਼ਿਆਦਾ ਸਟ੍ਰੈਸ ਵਾਲੀ ਆ, ਬਹੁਤ ਜ਼ਿਆਦਾ। ਜਿਵੇਂ ਅੰਕਲ ਨੇ ਮੈਨੂੰ ਦੱਸਿਆ ਹਨਾ ਕਿ ਕੰਮ ਦਾ ਬਹੁਤ ਜ਼ਿਆਦਾ, ਉਦੋਂ ਬਹੁਤ ਕੰਮ ਮਿਲਦਾ ਸੀਗਾ ਸਾਨੂੰ, ਐਵੇਂ ਹੁੰਦਾ ਸੀ, ਉਵੇਂ ਹੁੰਦਾ ਸੀਗਾ, ਵੀ ਉਦੋਂ ਲੋਕਾਂ ਨੇ ਘਰ ਲੈ ਲਏ, ਹੁਣ ਤਾਂ ਮਾਹੌਲ ਬਹੁਤ ਜ਼ਿਆਦਾ ਖਰਾਬ ਆ, ਹੁਣ ਤਾਂ ਮਹਿੰਗਾਈ ਬਹੁਤ ਜ਼ਿਆਦਾ ਹੋ ਗਈ। ਇਹ ਚੀਜ਼ ਤਾਂ ਮੈਂ ਖੁਦ ਫੀਲ ਕੀਤੀ ਆ ਪਿਛਲੇ 4 ਸਾਲਾਂ 'ਚੋਂ, ਜਦੋਂ ਮੈਂ ਵੀ ਆਈ ਸੀਗੀ ਉਦੋਂ ਵੀ। ਹੁਣ ਉਹੀ ਗੱਲ ਆ ਗਈ ਕਿ ਜਦੋਂ ਆਪਾਂ ਐਵੇਂ ਦੀਆਂ ਗੱਲਾਂ ਡਿਸਕਸ ਕਰਦੇ ਹਾਂ ਨਾ, ਤਾਂ ਕਈਆਂ ਨੂੰ ਬੁਰਾ ਲੱਗ ਜਾਂਦਾ, ਕਈ ਸੱਚ ਸੁਣਨਾ ਨਹੀਂ ਚਾਹੁੰਦੇ ਹੈਗੇ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਹੁੰਦਾ ਕਿ ਤੁਸੀਂ ਇਹ ਗੱਲਾਂ ਕਿਉਂ ਦੱਸ ਰਹੇ ਹੋ। ਤੇ ਜਾਂ ਕਈ ਕਹਿ ਦਿੰਦੇ ਆ ਕਿ ਕੰਮ ਹੀ ਨਹੀਂ ਕਰਨਾ ਚਾਹੁੰਦੇ ਹੋਣੇ ਲੋਕ, ਤਾਂ ਨਹੀਂ ਮਿਲਦਾ। ਐਵੇਂ ਨਹੀਂ ਹੁੰਦਾ, ਸਾਰੇ ਲੋਕ ਨਹੀਂ ਹੈਗੇ ਜਿਹੜੇ ਕੰਮ ਨਹੀਂ ਕਰਨਾ ਚਾਹੁੰਦੇ।
ਬਹੁਤ ਬੁਰੇ ਲੋਕ ਬਹੁਤ ਘੱਟ ਹੀ ਹੁੰਦੇ ਆ। ਮੋਸਟਲੀ ਜਿਨ੍ਹਾਂ ਨੂੰ ਆਪਣਾ ਪਰਿਵਾਰ ਦੀਆਂ ਤੰਗੀਆਂ ਦਿਖਦੀਆਂ ਹੋਣ, ਸਾਰੀਆਂ ਮਜਬੂਰੀਆਂ ਦਿਖਦੀਆਂ ਹੋਣ, ਉਹ ਕਦੇ ਨਹੀਂ ਇੱਦਾਂ ਸੋਚੂਗਾ ਵੀ ਮੈਂ ਕੰਮ ਨਹੀਂ ਕਰਨਾ। ਘਰ ਦੇ ਵਿੱਚ ਆਪਣਾ ਸਰ ਜਾਂਦਾ, ਕਿਉਂਕਿ ਆਪਣਾ ਘਰ ਆਪਣਾ ਹੁੰਦਾ, ਆਪਣੇ ਕੋਲ ਗੱਡੀਆਂ ਹੁੰਦੀਆਂ ਨੇ ਸਾਰਾ। ਮੈਂ ਇੱਥੇ ਹਰ ਚੀਜ਼ ਮੁੱਲ ਦੀ ਆ, ਸੋ ਇੱਥੇ ਆਪਾਂ ਸੋਚ ਵੀ ਨਹੀਂ ਸਕਦੇ ਵਿਹਲੇ ਰਹਿਣ ਦਾ। ਤੁਸੀਂ ਇੱਦਾਂ ਨਹੀਂ ਕਹਿ ਸਕਦੇ ਕਿ ਮੈਂ ਮਹੀਨਾ ਕੰਮ 'ਤੇ ਨਹੀਂ ਜਾਊਂਗਾ, ਆਰਾਮ ਨਾਲ ਮੈਂ ਬੈਠੂੰਗਾ ਅਤੇ ਮੇਰਾ ਸਰ ਜੂਗਾ। ਤੁਹਾਡੇ 'ਤੇ ਹਰ ਸਮੇਂ ਤਲਵਾਰ ਲਟਕਦੀ ਰਹਿੰਦੀ ਆ, ਹਰ ਸਮੇਂ। ਅਤੇ ਮਤਲਬ ਕਿ ਬਹੁਤ ਮਹਿੰਗਾਈ ਇੱਥੇ, ਸਰਵਾਈਵ ਕਰਨਾ ਬਹੁਤ ਔਖਾ ਹੋਇਆ ਹੈ। ਜਿੰਨੇ ਜੀਅ ਆ ਉਨੇ ਜੀਅ ਕੰਮ ਕਰਦੇ ਤਾਂ ਜਾ ਕੇ ਇੱਥੇ ਗੁਜ਼ਾਰਾ ਹੁੰਦਾ। ਇਹ ਤਾਂ ਇੱਕ ਕੌੜਾ ਸੱਚ ਆ। ਅਤੇ ਦੂਜਾ ਸੱਚ ਇੱਥੇ ਇਹ ਵੀ ਆ ਕਿ ਇੱਥੇ ਕਈ ਲੋਕ ਐਵੇਂ ਦੇ ਆ, ਜਿਵੇਂ ਹੁਣ ਅੱਗੇ ਵਿੰਟਰ ਆਉਂਦੀ ਆ, ਮੈਂ ਲਾਸਟ ਈਅਰ ਜਦੋਂ ਕੰਮ 'ਤੇ ਜਾਂਦੀ ਹੁੰਦੀ ਸੀਗੀ, ਮੈਂ ਬਹੁਤ ਵਾਰ ਦੇਖਿਆ, ਜਿੱਥੋਂ ਮੈਂ ਚਾਹ ਵਗੈਰਾ ਲੈਂਦੀ ਸੀ, ਉੱਥੇ ਇੱਕ ਅੰਕਲ ਬਾਹਰ ਖੜ੍ਹੇ ਹੁੰਦੇ ਸੀ, ਆਪਣੀ ਕਮਿਊਨਿਟੀ ਦੇ ਨਹੀਂ ਸੀਗੇ ਉਹ। ਉਹਨਾਂ ਨੇ ਇੱਦਾਂ ਡੋਰ ਖੋਲ੍ਹਣਾ, ਜਿਹੜਾ ਕੋਈ ਆਉਂਦਾ ਜਾਂਦਾ ਅਤੇ ਉਹਦੇ ਲਈ ਠੰਡ 'ਚ ਬਾਹਰ ਖੜ੍ਹੇ ਸੀ। ਜਿਵੇਂ ਕੋਈ 10 ਜਣੇ ਲੰਘੇ, ਉਹਨਾਂ ਦੇ ਵਿੱਚੋਂ ਇੱਕ ਜਣੇ ਨੂੰ ਤਰਸ ਆ ਗਿਆ ਅਤੇ ਉਹਨਾਂ ਨੇ ਉਹਦੇ ਲਈ ਚਾਹ ਕੌਫੀ ਲੈ ਤਾ। ਅਤੇ ਮੈਂ ਇੰਨਾ ਜ਼ਿਆਦਾ ਮੈਨੂੰ ਹੁੰਦਾ ਸੀਗਾ ਕਿ ਇਹ ਬੰਦੇ ਕੋਲ $2 ਚਾਹ ਲੈਣ ਲਈ ਵੀ ਨਹੀਂ ਹੈਗੇ। ਸੋ ਰੱਬ ਜਾਣਦਾ ਕਿ ਉਹ ਕੰਮ ਨਹੀਂ ਕਰਨਾ ਚਾਹੁੰਦੇ ਜਾਂ ਕਿਉਂ ਨਹੀਂ ਕਰਦੇ, ਉਹਦੇ ਬਾਰੇ ਮੈਂ ਕੁਛ ਨਹੀਂ ਕਹਿ ਸਕਦੀ। ਵੀਡੀਓ ਬਣਾਉਣੀ ਮੈਂ ਸਹੀ ਨਹੀਂ ਸਮਝੀ ਹੈਗੀ, ਆਪਾਂ ਕਿਸੇ ਦੀ ਇੱਦਾਂ ਨਹੀਂ ਵੀਡੀਓ ਬਣਾ ਸਕਦੇ। ਹਾਂ, ਇਹ ਹੋ ਸਕਦਾ ਕਿ ਤੁਸੀਂ ਫੇਸ ਬਲਰ ਕਰ ਦਿਓ, ਹੈ ਨਾ, ਨਾ ਦਿਖਾਓ ਚਿਹਰਾ ਕਿਸੇ ਦਾ। ਪਰ ਉਹੀ ਆ ਕਿ ਹਰ ਇੱਕ ਦੀ ਆਪਣੀ ਸੋਚ ਹੁੰਦੀ ਹੈ। ਤੁਸੀਂ ਜੇ ਇੱਦਾਂ ਵੀ ਦਿਖਾ ਦੋਗੇ, ਜਿਹਨੇ ਨਹੀਂ ਸੱਚ ਮੰਨਣਾ ਉਹਨੇ ਤਾਂ ਵੀ ਨਹੀਂ ਮੰਨਣਾ। ਮੈਨੂੰ ਲੱਗਦਾ ਇਹੀ ਕਾਰਨ ਆ ਕਿ ਹਰ ਬੰਦਾ ਸੱਚ ਦੱਸਦਾ ਹੀ ਨਹੀਂ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਹੁੰਦਾ ਕਿ ਜਿਹਦੇ ਸਿਰ 'ਤੇ ਪਊਗੀ ਉਹਨੂੰ ਇੱਥੇ ਆ ਕੇ ਪਤਾ ਲੱਗੂਗਾ, ਫੇਰ ਹੀ ਅੱਖਾਂ ਖੁੱਲ੍ਹਦੀਆਂ ਨੇ। ਕਈ ਵਾਰੀ ਤੁਸੀਂ ਦੱਸਣਾ ਵੀ ਚਾਹੁੰਦੇ ਹੋ, ਬੰਦਾ ਤੁਹਾਨੂੰ ਗਲਤ ਸਮਝ ਲੈਂਦਾ, ਹੈ ਨਾ। ਹਾਂ, ਹੈਗਾ ਆ, ਇੱਥੇ ਵੀ ਕਈ ਚੀਜ਼ਾਂ ਹੈਗੀਆਂ ਨੇ ਜਿਹੜੀ ਡਾਰਕ ਸਾਈਡ ਆ, ਜਿਹੜੀ ਕੋਈ ਛੇਤੀ ਦੱਸਦਾ ਨਹੀਂ। ਕਈ ਬਜ਼ੁਰਗਾਂ ਦਾ ਤਾਂ ਇੱਥੇ ਦਿਲ ਹੀ ਨਹੀਂ ਲੱਗਦਾ ਆ ਕੇ। ਕਈਆਂ ਨੂੰ ਪੁੱਛੀਦਾ, ਉਹ ਕਹਿੰਦੇ ਕੁਛ ਨਹੀਂ ਹੈਗਾ ਇੱਥੇ, ਕੁਛ ਨਹੀਂ ਹੈਗਾ। ਅਤੇ ਕਈ ਹੁੰਦੇ ਆ, ਉਹ ਕਹਿੰਦੇ ਇੱਥੇ ਬੜਾ ਵਧੀਆ, ਇੱਥੇ ਅਸੀਂ ਤਾਂ ਵਾਪਸ, ਕਿਉਂਕਿ ਉਹਨਾਂ ਦੇ ਬੱਚੇ ਇੱਥੇ ਆ। ਸੋ ਉਹਨਾਂ ਨੂੰ ਟਾਈਮ ਦੇਣਾ ਪ੍ਰੋਪਰਲੀ ਬਹੁਤ ਜ਼ਰੂਰੀ ਹੈ ਨਾ। ਜਦੋਂ ਬੰਦਾ ਬਜ਼ੁਰਗ ਹੋ ਜਾਂਦਾ, ਮੈਂ ਇੱਕ ਚੀਜ਼ ਦੇਖੀ ਆ, ਉਹ ਬੱਚਿਆਂ ਵਰਗਾ ਹੋ ਜਾਂਦਾ ਨਾ। ਇੱਥੋਂ ਦੀ ਤਾਂ ਲਾਈਫ ਹੀ ਬਹੁਤ ਬਿਜ਼ੀ ਆ, ਭੱਜ ਨੱਠ ਵਾਲੀ। ਇੱਥੇ ਕਿਸੇ ਕੋਲ ਇੰਨਾ ਟਾਈਮ ਨਹੀਂ ਆ ਕਿ ਤੁਹਾਡੇ ਨਾਲ ਗੱਲਾਂ ਕਰੂ ਜਾਂ ਤੁਹਾਡਾ ਦੁੱਖ ਸੁੱਖ ਸੁਣੂਗਾ। ਲੋਕ ਇੱਥੇ ਬੜੇ ਭਰੇ ਪੀਤੇ ਜਿਹੇ ਹੁੰਦੇ ਆ, ਉਹਨਾਂ ਦੇ ਅੰਦਰ ਬਹੁਤ ਕੁਛ ਚੱਲ ਰਿਹਾ ਹੁੰਦਾ ਜਿਹੜਾ ਉਹ ਦੱਸਣਾ ਚਾਹੁੰਦੇ ਆ। ਜਦੋਂ ਉਹਨਾਂ ਨੂੰ ਘਰ 'ਚ ਮਾਹੌਲ ਨਹੀਂ ਮਿਲਦਾ ਤਾਂ ਫਿਰ ਉਹ ਬਾਹਰ ਬੱਚੇ ਜਿਹੜੇ ਵੀ ਤੁਰੇ ਫਿਰਦੇ ਆ, ਹੈ ਨਾ, ਉਹਨਾਂ ਨੂੰ ਬਹਾਨੇ ਨਾਲ ਬੁਲਾਉਂਦੇ ਆ, ਤੁਸੀਂ ਕਿੱਥੇ ਰਹਿੰਦੇ ਹੋ, ਤੁਸੀਂ ਕਿੱਥੇ ਕੰਮ ਜਾਂਦੇ ਹੋ, ਤੁਸੀਂ ਕਦੋਂ ਆਏ ਸੀ, ਐਵੇਂ ਦੀ ਗੱਲਾਂ ਪੁੱਛਣੀਆਂ ਸ਼ੁਰੂ ਕਰ ਦਿੰਦੇ ਆ। ਅਤੇ ਜੇ ਕੋਈ ਬੰਦਾ ਦੱਸਦਾ, ਫਿਰ ਉਹ ਅੱਗੇ ਪੁੱਛਦੇ ਆ ਸਾਰਾ। ਹਰ ਇਨਸਾਨ ਨੂੰ ਹੈ ਨਾ ਚਾਹੀਦਾ ਹੁੰਦਾ ਕੋਈ ਨਾ ਕੋਈ ਗੱਲ ਕਰਨ ਨੂੰ ਕਿ ਸਾਡੇ ਨਾਲ ਗੱਲ ਕਰਨ। ਜੇ ਤੁਸੀਂ ਮੈਨੂੰ, ਚਾਹੇ ਤੁਸੀਂ ਮੈਨੂੰ ਆਪਣੀ ਛੋਟੀ ਭੈਣ ਮੰਨਦੇ ਹੋ, ਵੱਡੀ ਭੈਣ ਮੰਨਦੇ ਹੋ, ਆਪਣੀ ਧੀ ਵਾਂਗੂ ਮੰਨਦੇ ਹੋ, ਪਰ ਉਹੀ ਆ, ਮੈਂ ਤੁਹਾਨੂੰ ਇੱਕ ਜੈਨੂਅਨ ਸਲਾਹ ਦਊਂਗੀ ਹਮੇਸ਼ਾ ਕਿ ਜਦੋਂ ਵੀ ਤੁਸੀਂ ਕਿਤੇ ਵੀ ਕੋਈ ਵੀ ਡਿਸੀਜ਼ਨ ਲੈਣਾ ਤਾਂ ਕਿਸੇ 'ਤੇ ਬਲਾਈਂਡਲੀ ਟਰਸਟ ਕਰਕੇ ਕਦੇ ਨਾ ਲਓ, ਹੈ ਨਾ। ਜੇ ਹੁਣ ਮੇਰੀਆਂ ਵੀਡੀਓਜ਼ ਆ, ਤੁਹਾਨੂੰ ਇਹ ਸੋਹਣਾ ਲੱਗ ਰਿਹਾ ਵਿਊ ਵੀ, ਕੈਨੇਡਾ ਬਹੁਤ ਸੋਹਣਾ, ਨੋ ਡਾਊਟ ਬਹੁਤ ਸੋਹਣਾ, ਪਰ ਇਹਦਾ ਮਤਲਬ ਇਹ ਨਹੀਂ ਗਾ ਕਿ ਮੈਂ 10 ਮਿੰਟਾਂ ਦੀ ਵੀਡੀਓ 'ਚ ਸਾਰਾ ਹੀ ਕਵਰ ਕਰ ਰਹੀ ਹਾਂ ਜਾਂ ਮੈਂ ਸਾਰੀਆਂ ਚੀਜ਼ਾਂ, ਕੁਛ ਚੀਜ਼ਾਂ ਦੀ ਲਿਮਟ ਹੁੰਦੀ ਜਿਹੜੀਆਂ ਆਪਾਂ ਐਵੇਂ ਪਬਲਿਕਲੀ ਨਹੀਂ ਵੀ ਦੱਸ ਸਕਦੇ ਹੁੰਦੇ। ਉਸ ਚੀਜ਼ 'ਤੇ ਸਰਚ ਆਊਟ ਪ੍ਰੋਪਰ ਕਰਿਆ ਕਰੋ, ਹੈ ਨਾ।
ਇਹ ਨਹੀਂ ਹੈਗਾ ਕਿ ਆਪਾਂ ਕਿਸੇ ਪਿੱਛੇ ਲੱਗ ਗਏ, ਆਪਾਂ ਉਹਨੂੰ ਫੋਲੋ ਕਰਦੇ ਹਾਂ ਤਾਂ ਆਪਾਂ ਆਪਣਾ 30 ਲੱਖ 40 ਲੱਖ ਇੱਦਾਂ ਹੀ ਉਡਾ ਦਈਏ। ਕੀ ਮਾਹੌਲ ਆ ਉੱਥੋਂ ਦੀ, current situation ਕੀ ਚੱਲਦੀ ਆ, ਸਾਰਾ ਕੁਛ। ਕੀ ਇਹ ਨਹੀਂ ਕਹਿੰਦੇ ਕਿ ਤੁਸੀਂ ਨਾ ਆਓ ਜਾਂ ਕਿਤੇ ਨਹੀਂ ਜਾਓ, ਡਜ਼ਨਟ ਮੈਟਰ, ਤੁਹਾਡਾ ਜਿੱਥੇ ਮਨ ਕਰਦਾ ਤੁਸੀਂ ਜਾਓ ਆਓ, ਪਰ ਉਸ ਤੋਂ ਪਹਿਲਾਂ ਤੁਸੀਂ ਸਾਰਾ ਆਪਣਾ ਦੇਖਿਆ ਕਰੋ ਉਸ ਚੀਜ਼ ਦਾ, ਹੈ ਨਾ, ਕੀ ਕੀ ਇਹ ਇੱਥੇ ਕੀ ਚੱਲ ਰਿਹਾ, current situation ਕੀ ਆ ਜਾਂ ਕੀ ਮਾਹੌਲ ਆ। ਚੀਜ਼ਾਂ ਬਾਰੇ ਇੱਦਾਂ ਕਿਸੇ ਦੇ ਪਿੱਛੇ ਲੱਗ ਕੇ ਕਦੇ ਵੀ ਕੋਈ ਫੈਸਲਾ ਨਾ ਲਿਆ ਕਰੋ ਜਿਹਦੇ ਨਾਲ ਅੱਗੇ ਜਾ ਕੇ ਤੁਹਾਨੂੰ ਪਛਤਾਉਣਾ ਪਏ। ਤੁਹਾਨੂੰ ਖੁਦ ਪਤਾ ਹੋਣਾ ਚਾਹੀਦਾ ਕਿ ਹੁਣ ਕਈ ਵਾਰੀ ਜੇ ਕੋਈ ਸੱਚ ਦੱਸਦਾ ਵੀ ਆ ਤਾਂ ਕਈ ਇੱਦਾਂ ਕਹਿ ਦਿੰਦੇ ਤੁਸੀਂ ਆਪ ਇੱਥੇ ਕੀ ਕਰਦੇ ਹੋ, ਹੈ ਨਾ। ਤਾਂ ਮੈਨੂੰ ਲੱਗਦਾ ਉਹਦੇ ਕਰਕੇ ਕੋਈ ਨਹੀਂ ਦੱਸਦਾ ਉਹ ਚੀਜ਼ਾਂ। ਤਾਂ ਸਾਰੀਆਂ ਚੀਜ਼ਾਂ ਤੁਹਾਨੂੰ ਸੋਹਣੀ ਸੋਹਣੀ ਚੰਗੀ ਚੰਗੀ ਹੀ ਦਿਖਾਈ ਜਾਂਦੀਆਂ ਨੇ ਤਾਂ ਕਿ ਠੀਕ ਆ ਤੁਹਾਨੂੰ ਵਾਹ ਵਾਹ ਮਿਲੇ, ਤੁਹਾਨੂੰ ਵਧੀਆ ਵਧੀਆ ਲੋਕਾਂ ਦੇ ਜਿਹੜੇ ਕਮੈਂਟ ਆਉਣ। ਇਹੀ ਕਾਰਨ ਆ, ਪਤਾ ਸਾਰਿਆਂ ਨੂੰ ਹੁੰਦਾ, ਇਹ ਨਹੀਂ ਕਿ ਮੈਨੂੰ ਹੀ ਪਤਾ ਤਾਂ ਹੀ ਮੈਂ ਦੱਸ ਰਹੀ ਹਾਂ, ਸਾਰਿਆਂ ਨੂੰ ਹੀ ਪਤਾ ਹੁੰਦਾ, ਪਰ ਨਹੀਂ ਕੋਈ ਦੱਸਦਾ ਨਹੀਂ ਆ। ਜ਼ਰੂਰੀ ਨਹੀਂ ਕਿ ਇਕੱਲੇ ਕੈਨੇਡਾ 'ਚ ਨਹੀਂ, ਇਹ ਸਾਰੇ ਕਿਤੇ ਹੀ ਆ, ਇੰਡੀਆ 'ਚ ਵੀ ਹੈਗਾ। ਕਈ ਲੋਕ ਬਹੁਤ ਵਧੀਆ ਨੇ ਘਰੋਂ, ਕਈ ਬਹੁਤ ਮਾੜੇ। ਇੱਥੇ ਵੀ ਕਈ ਐਵੇਂ ਦੇ ਵੀ ਆ ਜਿਨ੍ਹਾਂ ਕੋਲ ਰੈਂਟ ਕਿਰਾਇਆ ਦੇਣ ਦੇ ਵੀ ਪੈਸੇ ਨਹੀਂ ਹੈਗੇ ਵੀ ਅਸੀਂ ਮਹੀਨੇ ਦਾ ਕਿਰਾਇਆ ਕਿਵੇਂ ਦੇਣਾ, ਉਹ ਬਾਹਰ ਰਹਿੰਦੇ ਆ। ਹੁਣ ਵਿੰਟਰ ਆ ਜਾਣੀ ਆ, ਠੰਡ 'ਚ ਤੰਬੂ ਲਾ ਕੇ ਰਹਿੰਦੇ ਆ। ਉਹ ਵੀ ਇੱਕ ਸੱਚ ਆ ਇੱਥੋਂ ਦਾ। ਜਾਂ ਹਰ ਕਿਤੇ ਚੰਗੇ ਮਾੜੇ, ਤੁਹਾਡਾ ਮਾਈਂਡ ਸੈੱਟ ਹਰੇਕ ਦਾ ਆਪਣਾ ਹੁੰਦਾ। ਕਿਸੇ ਨੂੰ ਇਹ ਜਗ੍ਹਾ ਬਹੁਤ ਹੀ ਵਧੀਆ ਲੱਗਦੀ ਆ, ਕਿਸੇ ਨੂੰ ਲੱਗਦਾ ਕਿ ਇੱਥੇ ਤਾਂ ਕੁਛ ਹੈ ਹੀ ਨਹੀਂ, ਇਸ ਤਾਂ ਉੱਥੇ ਠੀਕ ਸੀ। ਸੋ ਸਾਰਿਆਂ ਦਾ ਆਪਣਾ ਹੁੰਦਾ ਹੈ ਨਾ। ਪਰ ਇਹ ਹੁੰਦਾ ਕਿ ਮੇਕ ਸ਼ੋਰ ਕਰੋ ਕਿ ਤੁਹਾਨੂੰ ਕੱਲ੍ਹ ਨੂੰ ਇਹ ਨਾ ਪਛਤਾਉਣਾ ਪਏ ਕਿ ਮੈਂ ਤਾਂ ਉਹਨੂੰ ਦੇਖਿਆ ਸੀ, ਮੈਂ ਤਾਂ ਤਾਂ ਡਿਸੀਜਨ ਬਣਾ ਲਿਆ, ਮੈਨੂੰ ਤਾਂ ਪਤਾ ਹੀ ਨਹੀਂ ਸੀ ਇੱਥੇ ਆਹ ਕੁਛ ਆ। ਉਹ ਸਾਰੀ ਚੀਜ਼ਾਂ ਪਤਾ ਹੋਣੀ ਚਾਹੀਦੀਆਂ ਨੇ। ਆਪਣੇ ਕੋਲ ਸੋਸ਼ਲ ਮੀਡੀਆ, ਆਪਣੇ ਹੱਥ 'ਚ ਫੋਨ ਨੇ, ਵਧੀਆ ਚੀਜ਼ ਆ, ਸਾਰਾ ਕੁਛ ਇਹ 'ਤੇ ਅਵੇਲੇਬਲ ਆ। ਤੁਸੀਂ ਦੇਖੋ ਪ੍ਰੋਪਰ ਉਸ ਚੀਜ਼ ਬਾਰੇ ਕਿ ਹਾਂ ਇੱਥੇ ਕਿਵੇਂ ਦਾ ਮਾਹੌਲ ਆ, ਕੀ ਚੱਲ ਰਿਹਾ ਇੱਥੇ। ਤਾਂ ਉਹਦੇ ਨਾਲ ਕੀ ਹੁੰਦਾ, ਸਾਨੂੰ ਥੋੜ੍ਹਾ ਸੌਖਾ ਹੋ ਜਾਂਦਾ ਡਿਸੀਜਨ ਬਣਾਉਣ ਦੇ ਵਿੱਚ, ਹੋਰ ਤਾਂ ਕੁਛ ਨਹੀਂ। ਕਿਉਂਕਿ ਕੋਈ ਵੀ ਇਨਸਾਨ ਆ ਤੁਹਾਨੂੰ ਖੁੱਲ੍ਹ ਕੇ ਨਹੀਂ ਸਾਰਾ ਸੱਚ ਦੱਸੂਗਾ, ਕੁਛ ਕੁ ਲਿਮੀਟੇਸ਼ਨਸ ਹੁੰਦੀਆਂ ਨੇ ਹਰ ਚੀਜ਼ ਦੀਆਂ। ਪ੍ਰੋਪਰ ਜਾਣਕਾਰੀ ਲੈਣ ਦੇ ਲਈ ਸਾਨੂੰ ਖੁਦ ਹੀ ਉਸ ਚੀਜ਼ ਦੇ ਵਿੱਚ ਕੁੱਦਣਾ ਪੈਣਾ ਅਤੇ ਫੇਰ ਹੀ ਸਾਨੂੰ ਸੱਚ ਪਤਾ ਲੱਗਣਾ। ਹਰ ਇਨਸਾਨ ਹੀ ਡਰਦਾ ਹੈ ਨਾ ਕਿ ਮੈਨੂੰ ਕੋਈ ਬੁਰਾ ਨਾ ਬੋਲ ਦੇ, ਮੈਨੂੰ ਕੋਈ ਇਹ ਨਾ ਕਹਿ ਦੇ, ਉਹ ਨਾ ਕਹਿ ਦੇ। ਤਾਂ ਕਰਕੇ ਤੁਹਾਨੂੰ ਕਈ ਚੀਜ਼ਾਂ ਨੇ ਜਿਹੜੀਆਂ ਨਹੀਂ ਦੱਸੀਆਂ ਜਾਣਗੀਆਂ। ਸਾਡੀ ਪ੍ਰੋਬਲਮ ਇਹ ਹੁੰਦੀ ਅਸੀਂ ਰੀਸ 'ਚ ਪੈ ਜਾਂਦੇ ਹਾਂ। ਮੈਨੂੰ ਨਹੀਂ ਪਤਾ ਉਹਨਾਂ ਦੀ ਸਟਰਗਲ ਕਿੰਨੀ ਰਹੀ ਹੈ, ਉਹਨਾਂ ਨੇ ਡਬਲ ਡਬਲ ਸ਼ਿਫਟਾਂ ਲਾਈਆਂ ਹੋਣਗੀਆਂ, ਉਹਨਾਂ ਨੇ ਕਿੰਨਾ ਜ਼ਿਆਦਾ ਕੰਮ ਕੀਤਾ ਹੋਊਗਾ। ਪਰ ਅਸੀਂ ਦੇਖਦੇ ਹਾਂ ਕਿ ਉਹਨਾਂ ਦੇ ਘਰ ਨੇ, ਹਾਂ, ਪਰ ਫਿਰ ਵੀ ਇੰਨੇ ਸਾਲ ਲਾਉਣ ਦੇ ਬਾਵਜੂਦ ਵੀ ਉਹਨਾਂ ਦੇ ਅੰਦਰ ਬਹੁਤ ਕੁਛ ਚੱਲਦਾ ਰਹਿੰਦਾ। ਤਾਂ ਮੈਨੂੰ ਇਹ ਲੱਗਦਾ ਹੁੰਦਾ ਕਿ ਇੰਨੇ ਸਾਲ ਲਾ ਕੇ, ਇੰਨਾ ਕੰਮ ਕਰਕੇ ਵੀ ਸਟ੍ਰੈਸ ਕਿਉਂ ਆ ਇੰਨਾ? ਉਹ ਚੀਜ਼ ਦਾ ਮੈਨੂੰ ਅੱਜ ਤੱਕ ਨਹੀਂ ਪਤਾ ਲੱਗ ਸਕਿਆ ਵੀ ਇੱਥੇ ਲੋਕਾਂ 'ਚ ਸਟ੍ਰੈਸ ਕਿਉਂ ਆ ਇੰਨਾ। ਇੱਥੇ ਲੋਕ ਨਾ ਮੈਂਟਲੀ ਅਪਸੈਟ ਬਹੁਤ ਨੇ, ਪਤਾ ਨਹੀਂ ਕਿਉਂ। ਵੱਡੇ ਵੱਡੇ ਗੱਡੀਆਂ 'ਚ ਉਤਰਨਗੇ ਪਰ ਉਹ ਖੁਸ਼ ਨਹੀਂ ਹੁੰਦੇ, ਉਹਨਾਂ ਦੇ ਚਿਹਰੇ 'ਤੇ ਖੁਸ਼ੀ ਨਹੀਂ ਹੁੰਦੀ ਹੈਗੀ ਜਿਹੜੀ ਕਿ ਸਾਡੇ ਲੋਕਾਂ 'ਚ ਨੋਰਮਲੀ ਪਾਈ ਜਾਂਦੀ ਹੈ। ਸਾਡੇ ਤਾਂ ਜਿੰਨਾ ਮਰਜ਼ੀ ਕਰਜ਼ਾ ਦੇਣਾ ਹੋਵੇ ਤਾਂ ਵੀ ਖੁਸ਼ ਰਹਿੰਦੇ ਆ, ਇੱਥੇ ਨਹੀਂ ਇਹ ਚੀਜ਼ ਹੈਗੀ। ਪਤਾ ਨਹੀਂ ਇਹ ਮੁਲਕ ਹੀ ਐਵੇਂ ਦੇ ਜਾਂ ਕੀ ਆ, ਰੱਬ ਜਾਣਦਾ, ਪਰ ਹੈਗਾ ਫਰਕ।
ਸੋ ਤੁਸੀਂ ਕਿਤੇ ਵੀ ਰਹਿਣਾ, ਖੁਸ਼ੀ ਤੁਸੀਂ ਆਪ ਲੱਭਣੀ ਹੁੰਦੀ ਹੈ, ਉਹਦੇ ਲਈ ਕੋਈ ਕੰਟਰੀ ਨਹੀਂ ਮੈਟਰ ਕਰਦੀ, ਮੈਨੂੰ ਇੱਦਾਂ ਲੱਗਦਾ। ਮੈਂ ਕਈ ਵਾਰ ਸੋਚਦੀ ਹੁੰਦੀ ਹਾਂ, ਮੈਂ ਖੁਦ ਵੀ ਸੋਚਦੀ ਹਾਂ ਇਹ ਚੀਜ਼ਾਂ ਕਿ ਜਦੋਂ ਮੈਂ ਇੰਡੀਆ ਸੀਗੀ, ਮੈਨੂੰ ਲੱਗਦਾ ਸੀ ਕਿ ਉੱਥੇ ਚਲੀ ਜਾਵਾਂ, ਸਾਰਾ ਕੁਛ ਸੈੱਟ, ਪਰ ਇੱਥੇ ਆ ਕੇ ਜਿਹੜੀਆਂ ਪ੍ਰੋਬਲਮਾਂ ਫੇਸ ਕੀਤੀਆਂ ਨੇ, ਮੈਨੂੰ ਇੱਦਾਂ ਲੱਗਿਆ ਸੀ ਕਿ ਇੰਨੀ ਤੰਗ ਤਾਂ ਮੈਂ ਉੱਥੇ ਵੀ ਨਹੀਂ ਹੋਈ। ਫਿਰ ਮੈਨੂੰ ਛੇਤੀ ਵੀ ਸਮਝ ਆ ਗਿਆ ਵੀ ਇਹ ਤੁਹਾਡੇ ਅੰਦਰ ਹੁੰਦਾ ਕਿ ਤੁਸੀਂ ਲਾਈਫ ਨੂੰ ਕਿਵੇਂ ਜਿਉਣਾ, ਕਿ ਜੇ ਤੂੰ ਇਹਨਾਂ ਚੀਜ਼ਾਂ ਪਿੱਛੇ ਭੱਜਦੀ ਰਹੀ ਤਾਂ ਇੱਦਾਂ ਮਤਲਬ ਸਾਰੀ ਜ਼ਿੰਦਗੀ ਤੂੰ ਤਾਂ ਖੁਸ਼ ਰਹਿ ਹੀ ਨਹੀਂ ਸਕਦੀ, ਕਿਉਂਕਿ ਪ੍ਰੋਬਲਮਾਂ ਤਾਂ ਆਉਣੀਆਂ ਹੀ ਆਉਣੀਆਂ, ਜਦੋਂ ਤੱਕ ਜਿਉਂਦੇ ਹਾਂ ਪ੍ਰੋਬਲਮਾਂ ਆਉਣੀਆਂ ਹੀ ਆ ਜ਼ਿੰਦਗੀ 'ਚ। ਸੋ ਉਹਨਾਂ ਨੂੰ ਟੈਕਲ ਕਿਵੇਂ ਕਰਨਾ, ਉਹ ਸਾਡੇ ਹੱਥ 'ਚ ਆ। ਚੀਜ਼ਾਂ ਨੂੰ ਜਿੰਨੀ ਜਲਦੀ ਸਮਝ ਲਾਂਗੇ, ਵਧੀਆ ਰਵਾਂਗੇ। ਕੋਈ ਦੇਸ਼ ਮਾੜਾ ਨਹੀਂ ਆ, ਹਰ ਜਗ੍ਹਾ ਵਧੀਆ ਠੀਕ ਆ ਆਪਣੇ ਆਪ ਦੇ ਵਿੱਚ, ਪਰ ਉਹਨੂੰ ਕਿਵੇਂ ਉਹ ਹਾਲਾਤਾਂ ਦੇ ਵਿੱਚੋਂ ਲੰਘਣਾ, ਜਦੋਂ ਅਸੀਂ ਉਹ ਸਿੱਖ ਲਈਆਂ ਚੀਜ਼ਾਂ ਹੈ ਨਾ, ਫਿਰ ਲਾਈਫ ਥੋੜ੍ਹੀ ਈਜ਼ੀ ਲੱਗਣ ਲੱਗ ਜੂਗੀ, ਵਧੀਆ ਲੱਗਣ ਲੱਗ ਜੂਗੀ। ਨਹੀਂ ਤਾਂ ਇੱਥੇ ਬਹੁਤ ਤਕੜੇ ਤਕੜੇ ਲੋਕ ਵੀ ਨੇ ਜਿਹੜੇ ਮੈਂਟਲੀ ਅਪਸੈਟ ਹੋਏ ਹੋਏ ਆ। ਫਿਰ ਜੇ ਪੈਸਾ ਆਪਾਂ ਕਹੀਏ ਤਾਂ ਫਿਰ ਉਹਨਾਂ ਨੂੰ ਪੈਸਾ ਖੁਸ਼ੀ ਕਿਉਂ ਨਹੀਂ ਦੇ ਰਿਹਾ? ਸੋ ਇਹ ਸਾਰੀਆਂ ਚੀਜ਼ਾਂ ਤੁਹਾਡੇ 'ਤੇ ਡਿਪੈਂਡ ਕਰਦੀਆਂ ਨੇ ਕਿ ਤੁਹਾਡੀ ਲਾਈਫ 'ਚ ਕੀ ਚੱਲ ਰਿਹਾ ਅਤੇ ਤੁਸੀਂ ਉਹਨੂੰ ਕਿਵੇਂ ਚੇਂਜ ਕਰਨਾ। ਦੀ ਲਾਈਫ ਬਹੁਤ ਬਿਜ਼ੀ ਹੈ, ਇੱਥੇ ਕਿਸੇ ਕੋਲ ਇੰਨਾ ਟਾਈਮ ਨਹੀਂ ਆ ਕਿ ਫੈਮਿਲੀ ਨੂੰ ਵੀ ਟਾਈਮ ਦੇ ਦੂਗਾ। ਬਸ ਇੱਦਾਂ ਹੀ ਆ, ਕੰਮ ਤੋਂ ਆਏ, ਕੰਮ ਤੋਂ ਚਲੇ ਗਏ। ਤਾਂ ਕਰਕੇ ਮੈਂ ਖੁਦ ਇੱਥੇ ਆ ਜਾਂਦੀ ਹਾਂ, ਆਪਣੇ ਆਪ ਨੂੰ ਬਿਜ਼ੀ ਰੱਖਦੀ ਹਾਂ, ਕਿਉਂਕਿ ਜੇ ਤੁਸੀਂ ਇੱਦਾਂ ਨਹੀਂ ਕਰੋਗੇ, ਤੁਸੀਂ ਸੱਚੀ ਮੈਂਟਲੀ ਅਪਸੈਟ ਹੋਣ ਲੱਗ ਜਾਂਦੇ ਹੋ, ਤੁਹਾਨੂੰ ਬਹੁਤ ਪ੍ਰੋਬਲਮ ਆਉਣ ਲੱਗ ਜਾਂਦੀਆਂ ਨੇ। ਉਹਦੀ ਸੋਲਿਊਸ਼ਨ ਲੱਭਣਾ ਪੈਂਦਾ ਆਪਣਾ ਖੁਦ ਹੀ, ਤੁਹਾਨੂੰ ਜਿਹੜੀ ਹੈਗੀ ਹੈ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਹਾਂ, ਮੈਨੂੰ ਜੇ ਇਹ ਪ੍ਰੋਬਲਮ ਆ ਰਹੀ ਹੈ ਤਾਂ ਮੈਂ ਇਹਦਾ ਹੱਲ ਕਿਵੇਂ ਲੱਭਾਂ। ਕਈ ਲੋਕ ਐਵੇਂ ਦੇ ਵੀ, ਖਾਸ ਕਰਕੇ ਜਿਹੜੇ ਸਪਾਊਸ ਆਉਂਦੇ ਆ, ਜਿਨ੍ਹਾਂ ਦੀ ਵਾਈਫ ਮੁੱਕਰ ਗਈਆਂ ਇੱਥੇ ਆ ਕੇ, ਬਹੁਤ ਕੁੜੀਆਂ ਨੇ, ਜਿਵੇਂ ਆਪਾਂ ਉੱਦਾਂ ਹੀ ਕੇਸ ਸਾਂਝਾ ਕੀਤਾ, ਉਹ ਤਾਂ ਇੱਕ ਕੀਤਾ ਆ, ਲੱਖਾਂ ਕੁੜੀਆਂ ਨੇ ਐਵੇਂ ਕੀਤਾ। ਅਤੇ ਜਿਹੜੇ ਉਹਨਾਂ ਦੇ ਘਰ ਦੇ ਆ ਅਤੇ ਉਹ ਮੈਂਟਲੀ ਅਪਸੈਟ ਹੋਏ ਆ ਮੁੰਡੇ ਬਹੁਤ, ਇੱਥੇ ਬਹੁਤ ਨਸ਼ਿਆਂ 'ਚ ਪੈ ਗਏ, ਕਿਉਂਕਿ ਉਹਨਾਂ ਨੂੰ ਕੋਈ ਰਾਹ ਹੀ ਨਹੀਂ ਲੱਭਦਾ ਹੈਗਾ। ਜਿਹੜੀ ਸਾਰੀ ਇਨਕਮ ਸੀ, ਸਾਰਾ ਪੈਸਾ ਉਹ ਤਾਂ ਲਾ ਬੈਠੇ ਉਹਨਾਂ 'ਤੇ, ਉਹਦੇ ਕਰਕੇ ਬਹੁਤ ਲੋਕਾਂ ਨੂੰ ਇਹ ਪ੍ਰੋਬਲਮ ਆਈਆਂ ਨੇ। ਤਾਂ ਕਰਕੇ ਕਹਿੰਦੇ ਹੁੰਦੇ ਨੇ ਕਿ ਕਦੇ ਵੀ ਇੱਕ ਪਾਸਾ ਨਾ ਦੇਖਿਆ ਕਰੋ ਕਿਸੇ ਵੀ ਚੀਜ਼ ਦਾ ਅਤੇ ਉਹਦੇ 'ਤੇ ਹੀ ਡਿਸੀਜ਼ਨ ਨਾ ਬਣਾਇਆ ਕਰੋ, ਆਪਣਾ ਪ੍ਰੋਪਰ ਦੇਖ ਕੇ। ਜ਼ਰੂਰੀ ਥੋੜ੍ਹੀ ਜੇ ਮੈਨੂੰ ਕੰਮ ਮਿਲਿਆ ਸਾਰਿਆਂ ਨੂੰ ਮਿਲਿਆ ਹੋਊਗਾ, ਅਤੇ ਜੋ ਮੇਰੇ ਨਾਲ ਚੱਲ ਰਿਹਾ, ਜੋ ਮੈਂ ਫੀਲ ਕਰ ਰਹੀ, ਸਾਰੇ ਹੀ ਉਹ ਕਰਦੇ ਹੋਣਗੇ। ਹਰ ਇੱਕ ਦੀ ਆਪਣੀ ਲਾਈਫ ਹੁੰਦੀ ਆ। ਉਹ ਤੁਹਾਡਾ ਨੁਕਸਾਨ ਹੋ ਜਾਂਦਾ, ਫਿਰ ਉਹ ਤੁਸੀਂ ਉਹਦੀ ਭਰਪਾਈ ਕਰਨੀ ਹੁੰਦੀ ਹੈ ਅਤੇ ਤੁਹਾਨੂੰ ਪਤਾ ਹੁੰਦਾ ਕਿ ਤੁਸੀਂ ਉਸ ਸਮੇਂ ਤੁਹਾਡੇ 'ਤੇ ਕੀ ਬੀਤਦੀ ਹੈ ਨਾ। I hope ਕਿ ਤੁਸੀਂ ਸਮਝ ਰਹੇ ਹੋਵੋਗੇ ਕਿ ਮੈਂ ਕੀ ਕਹਿਣ ਦੀ ਕੋਸ਼ਿਸ਼ ਕਰ ਰਹੀ ਹਾਂ। ਸੋ ਅੱਜ ਆਪਾਂ ਬੇਸਿਕਲੀ ਅੱਜ ਨਾ ਨਗਰ ਕੀਰਤਨ ਆ ਕੰਮ 'ਤੇ ਆਪਾਂ ਜਿੱਥੇ ਜਾਂਦੇ ਹਾਂ, ਅਤੇ ਅੱਜ ਉਹਦੀ ਵੀਡੀਓ ਵੀ ਆਪਾਂ ਅਪਲੋਡ ਕਰਾਂਗੇ, ਤੁਸੀਂ ਜੁੜੇ ਰਹੋ ਚੈਨਲ ਦੇ ਨਾਲ। ਸੋ ਮੇਬੀ ਅਗਲੀ ਵੀਡੀਓ ਆਊਗੀ ਤੇ ਤੁਸੀਂ ਦੇਖਿਓ ਕਿ ਇੱਥੋਂ ਦਾ ਨਗਰ ਕੀਰਤਨ ਕਿਵੇਂ ਦਾ ਹੁੰਦਾ। ਇੱਥੇ ਲੋਕ ਬੜੇ ਉਤਸ਼ਾਹ ਨਾਲ ਮਨਾਉਂਦੇ ਆ।